ਸੁਖਬੀਰ ਬਾਦਲ ਨੂੰ ਠੋਕਣ ਦਾ ਐਲਾਨ, ਭਗਵੰਤ ਮਾਨ ਨੇ ਖਿੱਚ ਲਈ ਤਿਆਰੀ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਸ਼੍ਰੋਮਣੀ ਅਕਾਲੀ ਦਲ ਨੇ ਤਰਨਤਾਰਨ ਦੀਆਂ ਚੋਣਾਂ 'ਚ ਫੱਟੇ ਚੱਕੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਚੱਕੇ ਜਾ ਰਹੇ ਆ। ਪੁਲਿਸ ਦੇ ਵੱਲੋਂ ਲਗਾਤਾਰ ਗ੍ਰਿਫਤਾਰੀਆਂ ਦਾ ਸਿਲਸਿਲਾ ਜਿਹੜਾ ਉਹ ਚੱਲਦਾ ਪਿਆ। ਕੀ ਅਕਾਲੀ ਦਲ ਦੀ ਚੜ੍ਹਤ ਤੰਗ ਕਰ ਰਹੀ ਹੈ ਸੱਤਾ ਨੂੰ, ਜਾਂ ਅਕਾਲੀ ਦਲ ਚੜ੍ਹਤ ਬਣਾਉਣ ਲਈ ਕਾਨੂੰਨ ਆਪਣੇ ਹੱਥਾਂ 'ਚ ਲੈਣ ਲੱਗ ਪਿਆ? ਦੋ ਹਜ਼ਾਰ ਛੱਬੀ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਉਹ ਸਾਲ ਆ ਜਿਹੜਾ ਬੜਾ ਕਰੂਸ਼ੀਅਲ ਰਹਿਣ ਵਾਲਾ। ਉਹ ਕਈ ਮਾਮਲਿਆਂ 'ਚ ਹੋਏਗਾ, ਸੱਤਾ ਨੂੰ ਬਹੁਤ ਕੁਝ ਕਰਕੇ ਦਿਖਾਉਣਾ ਪੈਣਾ ਆ ਤੇ ਆਪੋਜੀਸ਼ਨ ਨੂੰ ਨੱਪ ਕੇ ਰੱਖਣਾ ਜਾਂ ਆਪੋਜੀਸ਼ਨ ਨੇ ਉਭਾਰ ਫੜਨਾ ਆ, ਇਹ ਦੋ ਹਜ਼ਾਰ ਛੱਬੀ 'ਚ ਹੀ ਸਾਰਾ ਕੁਝ ਤੈਅ ਹੋਣਾ। ਛੱਬੀ ਕਿਹੋ ਜਿਹਾ ਰਹੇਗਾ, ਇਸ ਵੇਲੇ ਅਕਾਲੀ ਦਲ ਦੇ ਨਾਲ ਕੀ ਕੁਝ ਹੋ ਰਿਹਾ ਤੇ ਪੰਜਾਬ ਦੇ ਮੂਲ ਮੁੱਦਿਆਂ ਤੇ ਕਿੰਨੀਆਂ ਕੁ ਸਾਡੀਆਂ ਪੋਲੀਟੀਕਲ ਪਾਰਟੀਆਂ ਖੜੀਆਂ ਨੇ, ਇਹਨਾਂ ਨੁਕਤਿਆਂ ਨੂੰ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਔਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਤਾਜ਼ਾ ਖਬਰ ਨਿਕਲ ਕੇ ਆਉਂਦੀ ਹੈ ਕਿ ਅਕਾਲੀ ਦਲ ਦੀ ਜਿਹੜੀ ਚੜ੍ਹਤ ਹੋਈ ਹੈ ਨਾ ਚੋਣਾਂ ਦੇ ਵਿੱਚ, ਮਾਨ ਸਾਹਿਬ ਆਪ ਕਿਹਾ ਕਰਦੇ ਸੀਗੇ ਡਾਇਨਾਸੌਰ ਵਾਪਸ ਆ ਜਾਣਗੇ, ਅਕਾਲੀ ਨਹੀਂ ਹੁਣ ਕਦੀ ਵਾਪਸ ਆਉਂਦੇ। ਤੇ ਉਹ ਕੋਈ ਆਈ ਦੇ ਨਾਲ ਆਈ ਏ ਆਈ ਦੇ ਨਾਲ ਵੀਡੀਓ ਬਣਾ ਕੇ ਕਿਸੇ ਨੇ ਪੋਸਟ ਪਾਤੀ ਹੈ ਕਿ ਉਹ ਡਾਇਨਾਸੌਰ ਦੇ ਗਲ 'ਚ ਸੰਗਲ ਪਾਇਆ ਹੋਇਆ, ਉੱਤੇ ਦੋ ਹਜ਼ਾਰ ਸਤਾਈ ਲਿਖਿਆ ਹੋਇਆ ਤੇ ਸੁਖਬੀਰ ਬਾਦਲ ਸੰਗਲ ਹੱਥ 'ਚ ਫੜ ਕੇ ਤੁਰੇ ਆਉਂਦੇ, ਆ ਗਿਆ ਓਏ ਆ ਗਿਆ, ਮਗਰ ਗਾਣਾ ਲਾਇਆ ਹੋਇਆ। ਤੇ ਹੁਣ ਪਤਾ ਲੱਗਦਾ ਕਿ ਉਧਰ ਅਕਾਲੀ ਦਲ ਵਾਲਿਆਂ ਲਈ ਕਿਹਾ ਜਾ ਰਿਹਾ ਆ ਗਿਆ ਓਏ ਆ ਗਿਆ, ਪੁਲਿਸ ਥਾਂ ਥਾਂ ਛਾਪੇ ਮਾਰਦੀ ਪਈ ਆ, ਪਰਚੇ ਦਰਜ ਹੋ ਰਹੇ ਆ। ਕੰਚਨਪ੍ਰੀਤ ਜਿਹੜੀ ਸੁਖਵਿੰਦਰ ਕੌਰ ਹੋਰਾਂ ਦੀ ਬੇਟੀ ਆ, ਉਹਨਾਂ ਦੇ ਉੱਤੇ ਉਹ ਪਤਾ ਲੱਗਾ ਰੂਪੋਸ਼ ਹੋਈ ਆ। ਔਰ ਇਸ ਸਭ ਦੇ ਵਿੱਚ ਇਹ ਵੀ ਪਤਾ ਲੱਗਦਾ ਕਿ I T cell ਦੇ ਜਿਹੜੇ ਹੈੱਡ ਹੈਗੇ ਨੇ ਅਕਾਲੀ ਦਲ ਦੇ, ਨਛੱਤਰ ਸਿੰਘ ਗਿੱਲ ਹੋਰੀ, ਉਹਨਾਂ ਨੂੰ ਰਣਜੀਤ ਐਵਨਿਊ ਦੇ ਵਿੱਚ ਇੱਕ ਕੈਫੇ 'ਚ ਬੈਠੇ ਨੂੰ ਚੱਕ ਲਿਆ ਗਿਆ। ਔਰ ਕੱਲਾ ਚੱਕਿਆ ਨਹੀਂ ਗਿਆ, ਉਸ ਕੈਫੇ ਦੇ ਵਿੱਚ ਜਿਹੜੀ ਡੀ ਵੀ ਆਰ ਸੀ ਨਾ ਸੀ ਸੀ ਟੀ ਵੀ ਕੈਮਰੇ ਵਾਲੀ, ਉਹ ਵੀ ਚੱਕ ਕੇ ਲੈ ਗਏ। ਵੀ ਕਿੱਦਾਂ ਗ੍ਰਿਫਤਾਰ ਕੀਤਾ, ਜਾਂ ਤਾਂ ਇਹ ਨਾ ਪਤਾ ਲੱਗਣ ਦੇਣਾ ਹੋਊਗਾ ਜਾਂ ਕੋਈ ਕਾਰਨ ਹੋਰ ਹੋਣਗੇ।
ਨਹੀਂ, ਇਹ ਜੋ ਹੋਇਆ ਜੀ, ਜਿਸ ਤਰੀਕੇ ਨਾਲ ਅਕਾਲੀ ਦਲ ਨੇ ਪਰਫਾਰਮ ਕੀਤਾ ਹੈ, ਇਹਦਾ ਫਿਰ ਕਿਤੇ ਨਾ ਕਿਤੇ ਆਫਟਰ ਇਫੈਕਟਸ ਤਾਂ ਆਉਣੇ ਹੀ ਨੇ।
ਜੀ। ਹੂੰ
ਹੁਣ ਸਰਕਾਰ ਨੂੰ ਜਦੋਂ ਦਾ ਇਹ ਰਿਜ਼ਲਟ ਆਇਆ ਹੈ, ਉਦੋਂ ਦਾ ਸਰਕਾਰ ਨੂੰ ਇਹ ਲੱਗ ਰਿਹਾ ਵੀ ਕਿਤੇ ਅਕਾਲੀ ਦਲ ਦਾ ਦੁਬਾਰਾ ਗੱਲ ਜੀ ਨਾ ਬਣ ਜੇ।
ਜੀ।
ਹਾਲਾਂਕਿ ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਹੈ ਵੀ ਜਿਹੜੀਆਂ ਇਹ ਜਿਮਨੀ ਚੋਣਾਂ ਨੇ, ਇਹਨਾਂ ਦਾ ਦੋ ਹਜ਼ਾਰ ਸਤਾਈ ਨਾਲ ਕੋਈ ਗੱਲ ਇੰਨੀ ਹੈ ਨਹੀਂ, ਕਿਉਂਕਿ ਜਿਹੜੀਆਂ ਵੱਡੀਆਂ ਚੋਣਾਂ, ਮੇਨ ਚੋਣਾਂ ਹੁੰਦੀਆਂ ਨੇ, ਉਹ ਬਿਲਕੁਲ ਹੀ ਡਿਫਰੈਂਟ ਹੁੰਦੀਆਂ ਨੇ।
ਜੀ। ਜੀ।
ਪਰ ਹੁਣ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਵੀ ਕਿਤੇ ਅਕਾਲੀ ਦਲ ਪਰਸੈਪਸ਼ਨ ਮੈਨੇਜਮੈਂਟ 'ਚ ਅੱਗੇ ਨਾ ਨਿਕਲ ਜੇ, ਕਿਉਂਕਿ ਇੱਕ ਪੋਜ਼ਿਟਿਵ ਫੀਲਰ ਤਾਂ ਦੇਖੋ ਆ ਹੀ ਰਹੇ ਨੇ ਨਾ।
ਹੂੰ ਜੀ।
ਜਿੰਨੇ ਵੀ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਲਵੇ ਇਸ ਇਲੈਕਸ਼ਨ ਤੋਂ ਪਹਿਲਾਂ ਕੁਝ ਵੀ ਨਹੀਂ ਸੀ ਕਹਿਣ ਨੂੰ, ਕਿਉਂਕਿ ਉਹ ਸਾਰੀਆਂ ਜਿਹੜੀਆਂ ਬਾਈ ਇਲੈਕਸ਼ਨਾਂ ਹੋਈਆਂ ਨੇ, ਉਹਨਾਂ 'ਚ ਉਹ ਨਹੀਂ ਆਏ, ਉਹ ਉਹ ਨਹੀਂ ਲੜੇ।
ਹੂੰ ਜੀ।
ਤੇ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਸੀ ਵੀ ਇਹ ਤਾਂ ਖਤਮ ਹੈ ਜੀ, ਵੀ ਇਹ ਤਾਂ ਦੇਖੋ ਡਾਇਨਾਸੌਰ ਚਲੋ ਆ ਜਾਣਗੇ, ਅਕਾਲੀ ਦਲ ਨਹੀਂ ਆਉਂਦਾ।
ਹੂੰ ਜੀ।
ਪਰ ਹੁਣ ਜਿਹੜੀ ਇਹ ਜਿਸ ਤਰ੍ਹਾਂ ਦੀ VOTING ਇਸ ਤਰ੍ਹਾਂ ਹੋਈ, ਇਸ ਤਰੀਕੇ ਨਾਲ VOTING ਪਈ ਇਹਨਾਂ ਨੂੰ, ਇਹਨਾਂ ਦੇ ਜਿਹੜੇ ਕੈਂਡੀਡੇਟ ਨੇ ਜੀ, ਉਹਦੇ ਨਾਲ ਸਾਰੀਆਂ ਚੀਜ਼ਾਂ ਹੀ ਬਦਲ ਗਈਆਂ ਜੀ।
ਜੀ।
ਹੁਣ ਜਦੋਂ ਦੇ ਇਲੈਕਸ਼ਨ ਹੋਏ ਨੇ, ਜਦੋਂ ਦਾ ਰਿਜ਼ਲਟ ਆਇਆ ਹੈ, ਹੁਣ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਦੇਖੋ ਜੀ ਅਸੀਂ ਜਿੱਤ ਗਏ, ਪਰ ਅਕਾਲੀ ਦਲ ਦਾ ਜਿੰਨਾ ਵੀ ਕੇਡਰ ਹੈ, ਜਿੰਨਾ ਵੀ I T cell ਹੈ ਸਪੈਸ਼ਲੀ, ਉਹਨਾਂ ਨੇ ਇਸ ਹਾਰ ਨੂੰ ਮੈਨੂੰ ਲੱਗਦਾ ਵੀ ਆਮ ਆਦਮੀ ਦੀ ਪਾਰਟੀ ਦੀ ਜਿੱਤ ਨਾਲੋਂ ਵੱਡਾ ਕਰਤਾ।
ਹੂੰ ਜੀ।
ਤੇ ਹਰ ਫੇਸਬੁੱਕ ਦੇ ਉੱਤੇ ਹਰ ਪਾਸੇ ਹੁਣ ਇਹ ਪੂਰੀ ਤਰੀਕੇ ਨਾਲ ਘੁਮਾਇਆ ਜਾ ਰਿਹਾ ਹੈ।
ਹੂੰ ਜੀ,
ਹੁਣ ਗੁੱਸਾ ਤਾਂ ਫਿਰ ਨਿਕਲਣੀ ਹੈ ਜੀ, ਕਿਉਂਕਿ ਜਿਹੜੀ I T cell the misuse ਜਾਂ ਪ੍ਰੋਪਰ ਯੂਜ਼ ਲੋਕਾਂ ਨੇ ਆਮ ਆਦਮੀ ਪਾਰਟੀ ਤੋਂ ਸਿੱਖਿਆ ਨਾ ਜੀ, ਹੁਣ ਉਹ ਚੀਜ਼ਾਂ ਬੈਕਫਾਇਰ ਕਰ ਰਹੀਆਂ ਨੇ ਜੀ।
ਜੀ ਬਿਲਕੁਲ। ਹੂੰ
ਦੂਸਰੀ ਗੱਲ ਇਹ ਹੈ ਵੀ ਜਿਹੜੀ ਹੁਣ ਚੱਕ ਚਕਾਈ ਵਾਲੀ ਗੱਲ ਹੈ, ਦੋਸ਼ ਲੱਗੇ ਇਲੈਕਸ਼ਨਾਂ ਦੇ ਵਿੱਚ ਵੀ ਪੁਲਿਸ ਦਾ ਮਿਸਯੂਜ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਪਰ ਇਲੈਕਸ਼ਨ ਕਮਿਸ਼ਨ ਦਾ ਡੰਡਾ ਸੀ।
ਜੀ, ਹੂੰ
ਬੀਬਾ ਜੀ ਜਿਹੜੇ ਐਸਐਸਪੀ ਸਾਹਿਬ ਸੀਗੇ ਉਹਨਾਂ ਨੂੰ ਵੀ ਸਸਪੈਂਡ ਕਰਤਾ ਉਹਨਾਂ ਨੇ।
ਜੀ
ਉਦੋਂ ਉਸ ਟਾਈਮ ਦੇ ਵਿੱਚ ਵੀ ਹਾਲਾਂਕਿ ਮਿਸਯੂਜ਼ ਦੇ ਐਲੀਗੇਸ਼ਨ ਲੱਗੇ, ਪਰ ਇਲੈਕਸ਼ਨ ਕਮਿਸ਼ਨ ਦਾ ਡਰ ਹੋਣ ਕਰਕੇ ਉਹ ਮਿਸਯੂਜ਼ ਹੋ ਨਹੀਂ ਸਕਿਆ ਜਿਸ ਲੈਵਲ ਤੇ ਕਰਨਾ ਸੀਗਾ।
ਜੀ, ਹੂੰ ਜੀ
ਕਿਉਂਕਿ ਆਪਾਂ ਪਹਿਲਾਂ ਵੀ ਇਲੈਕਸ਼ਨ ਦੇਖੇ ਨੇ ਜੀ, ਕਵਰ ਕਰੇ ਨੇ, ਇਹ ਤਾਂ ਬੰਦੇ ਚੱਕ ਲੈਂਦੇ ਸੀ ਰਾਤ ਨੂੰ, ਬੰਦੇ ਚੱਕ ਕੇ ਲੈ ਗਏ, ਐਂ ਕਰਤਾ ਵੀ ਬੰਦੇ ਬੰਦੇ ਹੀ ਲੱਭਦੇ ਸੀ ਚਾਰ ਚਾਰ ਪੰਜ ਬੰਦੇ ਨੂੰ ਤਾਂ।
ਹੂੰ ਜੀ।
ਹੁਣ ਉਹ ਇਲੈਕਸ਼ਨਾਂ ਦੇ ਵਿੱਚ ਜਦੋਂ ਪਰਚਿਆਂ ਦੀ ਇਨਕੁਆਇਰੀ ਖੁੱਲ ਗਈ, ਜਿਹੜੇ ਨੌ ਪਰਚੇ ਦਿੱਤੇ ਗਏ, ਚਲੋ ਹਜੇ ਰਿਪੋਰਟ ਰਿਪੋਰਟ ਜਿਹੜੀ ਆਈ ਹੈ ਜਾਂ ਆਉਣੀ ਹੈ ਉਹ ਮੈਨੇਜ ਹੁੰਦੀ ਹੈ ਜਾਂ ਨਹੀਂ ਹੁੰਦੀ ਉਹ ਸਮਾਂ ਦੱਸੂਗਾ।
ਹੂੰ ਜੀ, ਹੂੰ ਨਹੀਂ, ਉਹਦੀ ਰਿਪੋਰਟ ਆ ਗਈ, ਉਹ ਕਹਿੰਦੇ ਮੈਨੂਪੂਲੇਟਡ ਸੀਗੇ ਸਾਰੇ ਪਰਚੇ, ਬਾਅਦ ਚ ਧੱਕੇ ਨਾਲ ਨਾਮ ਪਾਏ ਗਏ ਆ। ਆਮ ਤੌਰ ਤੇ ਕੀ ਹੁੰਦਾ, ਪਹਿਲਾਂ ਪਰਚਾ ਹੁੰਦਾ ਫੇਰ ਗ੍ਰਿਫਤਾਰੀ ਹੁੰਦੀ ਆ। ਇਹਨਾਂ ਮਾਮਲਿਆਂ 'ਚ ਪਹਿਲਾਂ ਗ੍ਰਿਫਤਾਰੀ ਹੋਈ, ਫੇਰ ਪਰਚਿਆਂ 'ਚ ਨਾਮ ਪਾਏ।
ਜੀ। ਫਿਰ ਪਾਇਆ। ਹੁਣ ਆਲਰੇਡੀ ਪੁਲਿਸ ਨੂੰ ਪਤਾ ਸੀਗਾ ਵੀ ਇਲੈਕਸ਼ਨ ਕਮਿਸ਼ਨ ਬੜਾ ਸਟ੍ਰਿਕਟ ਹੋਇਆ ਹੋਇਆ ਹੈ।
ਜੀ
ਮੈਨੂੰ ਜੋ ਲੱਗਦਾ ਵੀ ਹੋ ਸਕਦਾ ਵੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਕੁਝ ਲੀਡਰਸ ਨੇ ਉਹਨਾਂ ਦੇ ਮਨ ਦੀਆਂ ਜਿਹੜੀਆਂ ਉਮੀਦਾਂ ਸੀਗੀਆਂ, ਆਸਾਂ ਸੀਗੀਆਂ ਵੀ ਕੁੱਟਣ ਕਟਾਉਣ ਦੀਆਂ, ਚੁਕਾਉਣ ਦੀਆਂ, ਲੀਡਰਾਂ ਨੂੰ ਵੀ ਥਾਣੇ 'ਚ ਬਿਠਾਉਣ ਦੀਆਂ, ਉਹ ਪੂਰੀਆਂ ਨਾ ਹੋਈਆਂ ਹੁਣ।
ਹੂੰ ਜੀ। ਨਹੀਂ, ਇਹ ਇੱਕ ਪ੍ਰਵੇਸ਼ ਜੀ, ਇਹ ਵੀ ਤਾਂ ਗੱਲ ਹੁੰਦੀ ਹੈ ਨਾ, ਤੁਸੀਂ ਜਿਹੜਾ ਉਹ ਕਹਿੰਦੇ ਨਾ ਤੇਲ ਦੇਖੋ ਤੇਲ ਦੀ ਧਾਰ ਦੇਖੋ। ਤਰਨ ਤਾਰਨ ਨੂੰ ਸੱਤਾ ਨੇ ਦੇਖਿਆ, ਪਰਖਿਆ ਕਿ ਇੱਥੇ ਕੀ ਹੋ ਸਕਦਾ। ਉਹਨੂੰ ਲੱਗਾ ਕਿ ਜੋ ਅੰਮ੍ਰਿਤਪਾਲ ਨੇ ਕਰ ਦਿੱਤਾ ਕਿਤੇ ਇਹਨਾਂ ਚੋਣਾਂ 'ਚ ਵੀ ਸਾਡੇ ਨਾਲ ਉਹੀ ਕਹਾਣੀ ਨਾ ਹੋ ਜਾਵੇ, ਤੇ ਇਸ ਕਰਕੇ ਉਹਨਾਂ ਨੂੰ ਹਰਮੀਤ ਸਿੰਘ ਸੰਧੂ ਨੂੰ ਲਿਆਉਣਾ ਮਜਬੂਰੀ ਬਣ ਗਿਆ ਆਮ ਆਦਮੀ ਪਾਰਟੀ ਦੀ ਕਿ ਭਾਈ ਜਿਹੜਾ ਬੰਦਾ ਅਕਾਲੀ ਦਲ ਦੀ ਮਾੜੀ ਮਾੜੀ ਹਾਲਤ, ਪਤਲੀ ਹਾਲਤ 'ਚ ਵੀ ਦੂਜੇ ਨੰਬਰ ਤੇ ਰਹਿੰਦਾ ਆ, ਜੇ ਉਹਨੂੰ ਲੈ ਆਉਣੇ ਸ਼ਾਇਦ ਇਹਦੇ ਨਾਲ ਸਾਡਾ ਬਿਹਤਰ ਹੋ ਜਾਏਗਾ। ਲੈ ਕੇ ਆਉਂਦੇ ਆ, ਉਹਨੂੰ ਚੋਣ ਲੜਾਈ ਜਾਂਦੀ ਆ। ਬਾਵਜੂਦ ਇਹਦੇ ਮਨਦੀਪ ਸਿੰਘ ਦਾ ਚੋਣ ਮੈਦਾਨ 'ਚ ਨਿੱਤਰਨਾ, ਫਿਰ ਅਕਾਲੀ ਦਲ ਦਾ ਉਭਾਰ, ਬੀਬੀ ਸੁਖਵਿੰਦਰ ਕੌਰ ਹੋਰਾਂ ਦਾ ਜਿਹੜਾ ਆਜ਼ਾਦ ਗਰੁੱਪ ਸੀ ਉਹਨਾਂ ਦੇ ਨਾਲ ਹੈ ਪ੍ਰਭਾਵ ਤਾਂ ਹੈਗਾ ਸੀਗਾ।
ਜੀ ਜੀ
ਫਿਰ ਉਹਦੇ ਤੋਂ ਬਾਅਦ ਲੱਗਾ ਨਹੀਂ ਕਹਾਣੀ ਵਿਗੜ ਸਕਦੀ ਹੈ। ਇਸ ਕਰਕੇ ਜਦੋਂ ਪਤਾ ਲੱਗਾ ਕਿ ਵਿਗੜ ਸਕਦੀ, ਉਦੋਂ ਸੱਤਾ ਦਾ ਬਹੁਤਾ ਇਸਤੇਮਾਲ ਕੀਤਾ। ਨਹੀਂ ਤਾਂ ਕਈ ਵਾਰੀ ਬੰਦਾ ਹੁੰਦਾ ਜਿੱਤ ਆਈਆਂ, ਬਹੁਤਾ ਕਰਨ ਦੀ ਲੋੜ ਨਹੀਂ, ਐਵੇਂ ਕਾਹਤੋਂ ਬਦਨਾਮੀ ਖੱਟਣੀ, ਨਹੀਂ ਤਾਂ ਬੰਦਾ ਇਦਾਂ ਦਾ ਵੀ ਸੋਚ ਲੈਂਦਾ ਨਾ।
ਜੀ ਨਹੀਂ, ਐਕਚੁਅਲੀ ਜਦੋਂ ਵੋਟਾਂ ਸ਼ੁਰੂ ਹੁੰਦੀਆਂ ਨੇ ਜੀ, ਉਸ ਤੋਂ ਪਹਿਲਾਂ ਬਹੁਤ ਤਰ੍ਹਾਂ ਦੀਆਂ ਰਿਪੋਰਟਾਂ ਜਾਂਦੀਆਂ ਨੇ ਸਰਕਾਰ ਲਵੇ, ਏਜੰਸੀਆਂ ਹੁੰਦੀਆਂ, ਸਾਰੀਆਂ ਏਜੰਸੀਆਂ ਜਾਂਦੀਆਂ।
ਹੂੰ ਸਰਕਾਰ ਦੇ ਕੋਲ ਤਾਂ ਏਜੰਸੀਆਂ ਹੁੰਦੀਆਂ ਜੀ
ਕੁਛ ਇੱਕ ਤਾਂ ਏਜੰਸੀਆਂ ਰਿਪੋਰਟਾਂ ਦਿੰਦੀਆਂ ਨੇ, ਇੱਕ ਚੇਲੇ ਚਾਪਟੇ ਬੜੇ ਤੁਰੇ ਫਿਰਦੇ ਹੁੰਦੇ ਨੇ ਜੀ।
ਜੀ।
ਕੋਈ ਕਹਿੰਦਾ ਵੀ ਮੇਰੀ ਜੇਬ 'ਚ ਸੀਐਮ ਹੈ, ਕੋਈ ਕਹਿੰਦਾ ਵੀ ਭਾਈ ਫਲਾਣਾ ਮੰਤਰੀ ਮੇਰੀ ਜੇਬ 'ਚ ਹੈ, ਧਮਕਾ ਮੰਤਰੀ ਮੇਰੀ ਜੇਬ 'ਚ ਹੈ। ਜਿਹੜੇ ਉਸ ਤਰ੍ਹਾਂ ਦੇ ਚਮਚੇ ਹੁੰਦੇ ਨੇ ਨਾ ਜੀ, ਉਹ ਬਹੁਤ ਨੁਕਸਾਨ ਕਰਦੇ ਨੇ ਸਰਕਾਰ ਦਾ।
ਹੂੰ
ਜਿਹੜੇ ਰਿਪੋਰਟਾਂ ਏਜੰਸੀਆਂ ਤੋਂ ਜਾਂਦੀਆਂ ਨੇ, ਉਹਨਾਂ ਰਿਪੋਰਟਾਂ ਦੇ ਵਿੱਚ ਫੇਰ ਵੀ ਕੋਈ ਉੱਨੀ ਇੱਕੀ ਦਾ ਫਰਕ ਪੈ ਜਾਂਦਾ ਹੈ, ਬਾਹਲਾ ਫਰਕ ਨਹੀਂ ਪਾਉਂਦੇ, ਕਿਉਂਕਿ ਸਰਕਾਰੀ ਅਫਸਰ ਹੁੰਦੇ ਨੇ, ਉਹਨਾਂ ਨੇ ਆਪਣੀ ਡਿਊਟੀ ਕਰਨੀ ਹੁੰਦੀ ਹੈ।
ਜੀ।
ਉਹ ਰਿਪੋਰਟਾਂ ਸਹੀ ਜਿਹੀਆਂ ਹੁੰਦੀਆਂ ਨੇ, ਕੋਈ ਬਾਹਲਾ ਖੱਬੇ ਸੱਜੇ ਨਹੀਂ ਹੁੰਦੇ ਉਹ।
ਹੂੰ
ਪਰ ਜਿਹੜੇ ਚੇਲੇ ਚਪਟੇ ਦੀਆਂ ਰਿਪੋਰਟਾਂ ਹੁੰਦੀਆਂ ਨੇ ਜੀ, ਉਹ ਬਹੁਤ ਹੇਠ ਉੱਤ ਕਰਕੇ ਦੱਸਦੇ ਨੇ। ਜਿਹੜੀ ਹੁਣ ਆਪਾਂ ਇਹਦੇ 'ਚ ਗੱਲ ਕਰਦੇ ਹਾਂ ਵੀ ਵੇਵ ਬਣਨ ਤੋਂ ਬਾਅਦ ਐ ਹੋ ਗਿਆ, ਬਾਹ ਹੋ ਗਿਆ, ਇਹ ਮੈਨੂੰ ਜੋ ਲੱਗਦਾ ਵੀ ਪਹਿਲੀ ਪ੍ਰੀ ਪਲਾਨ ਸੀਗਾ, ਪਹਿਲੀ ਹੁਕਮ ਆ ਚੁੱਕੇ ਸੀ, ਪਹਿਲੀ ਪਹਿਲੀ ਸਰਕਾਰ ਮੁੱਛ ਦਾ ਸਵਾਲ ਬਣਾਈ ਬੈਠੀ ਸੀ।
ਹੂੰ ਜੀ। ਹੂੰ
ਚਲੋ ਇਹ ਤਾਂ ਸਰਕਾਰ ਦੀ ਮੁੱਛ ਰਹਿ ਗਈ, ਆਪਾਂ ਕਹਿ ਸਕਦੇ ਹਾਂ
ਹੂੰ ਨਹੀਂ, ਜ਼ਿਮਨੀ ਚੋਣ ਸਰਕਾਰ ਦੀ ਮੁੱਛ ਦਾ ਸਵਾਲ ਹੁੰਦੀ ਹੋਈ ਆ, ਪਰ ਇੱਥੇ ਇੱਕ ਚੀਜ਼ ਇਹ ਮਹੱਤਵਪੂਰਨ ਹੈ ਕਿ ਕੰਚਨਪ੍ਰੀਤ ਕੌਰ ਦਾ ਇੱਕ ਤਰੀਕੇ ਨਾਲ ਰੂਪੋਸ਼ ਹੋਣਾ ਪਤਾ ਨਹੀਂ ਆ, ਇਹ ਜਿਹੜਾ ਨਛੱਤਰ ਸਿੰਘ ਗਿੱਲ ਹੋਰਾਂ ਨੂੰ ਅਰੈਸਟ ਕਰ ਲੈਣਾ, ਚੋਣਾਂ ਲੰਘੀਆਂ, ਨਤੀਜੇ ਨਿਕਲੇ, ਉਹਦੇ ਤੋਂ ਬਾਅਦ ਅਰੈਸਟ ਜਿਹੜੀ ਆ ਉਹ ਹੁੰਦੀ ਹੈ।
ਜੀ। ਜੀ ਜੀ
ਔਰ ਇਸੇ ਤਰੀਕੇ ਦੇ ਨਾਲ ਜਿਹੜਾ ਆ ਮਨਿੰਦਰ ਸਿੰਘ ਮਨਿੰਦਰ ਸਿੰਘ ਜਿਹੜਾ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਹੈਗੇ ਆ, ਉਹਨਾਂ ਨੂੰ ਇਹ ਕਹਿ ਕੇ ਸਸਪੈਂਡ ਕਰ ਦੇਣਾ ਜੀ ਤੁਹਾਡੇ ਇੱਥੇ ਗੈਂਗਸਟਰਵਾਦ ਵੱਧ ਗਿਆ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ, ਤੁਸੀਂ ਉਹਦੇ ਤੇ ਕਾਬੂ ਨਹੀਂ ਕਰ ਸਕੇ।
ਜੀ ਜੀ
ਇਹੀ ਮਨਿੰਦਰ ਸਿੰਘ ਕੁਝ ਸਮਾਂ ਪਹਿਲਾਂ ਇੱਕ ਆਰਪੀਜੀ ਅਟੈਕ ਹੋਣਾ ਸੀਗਾ, ਉਹਨੂੰ ਫੇਲ ਕਰਦਾ ਇਹੀ ਮਨਿੰਦਰ ਸਿੰਘ।
ਜੀ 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 ਜੀ
ਮਤਲਬ ਉਹ ਵਧੀਆ ਕੰਮ ਕਰਨ ਵਾਲੇ ਬੰਦੇ ਨੂੰ ਇੱਕ, ਔਰ ਅੰਦਰ ਦੀਆਂ ਖਬਰਾਂ ਇਹ ਨਿਕਲ ਕੇ ਆਉਂਦੀਆਂ ਕਿ ਇਹਨੂੰ ਕਿਹਾ ਸੀਗਾ ਕਿ ਚੌਵੀ ਘੰਟਿਆਂ 'ਚ ਗ੍ਰਿਫਤਾਰ ਕਰ ਕੰਚਨਪ੍ਰੀਤ ਹੋਰਾਂ ਨੂੰ, ਇਹ ਕਿਤੇ ਢਿੱਲ ਮੱਠ ਵਰਤ ਗਿਆ, ਜੋ ਸਾਡੇ ਕੋਲ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਆਈਆਂ, ਤੇ ਇਸ ਕਰਕੇ ਜਿਹੜਾ ਜੀ ਇਹਨੂੰ ਹਟਾਤਾ ਕਿ ਨਹੀਂ ਇਦਾਂ ਨਹੀਂ ਤੇ ਚੱਲ ਫਿਰ ਇਦਾਂ।
ਜੀ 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 ਜੀ। ਨਹੀਂ, ਤੁਹਾਡੇ ਜਿਹੜੇ ਸੂਤਰ ਨੇ ਉਹ ਮੈਨੂੰ ਠੀਕ ਲੱਗਦੇ ਨੇ ਜੀ, ਕਿਉਂਕਿ ਦੇਖੋ ਵੀ ਐਸਐਸਪੀ ਸਾਹਿਬ ਨੂੰ ਜੇ ਗੈਂਗਸਟਰਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰਨ ਕਰਕੇ ਸਸਪੈਂਡ ਕਰਨਾ ਸੀ, ਉਹ ਤਾਂ ਪਹਿਲਾਂ ਵੀ ਕੀਤਾ ਜਾ ਸਕਦਾ ਸੀ।
ਹੂੰ ਜੀ ਬਿਲਕੁਲ।
ਫਿਰ ਤੁਸੀਂ ਇਲੈਕਸ਼ਨ ਦਾ ਰਿਜ਼ਲਟ ਦੀ ਵੇਟ ਕਿਉਂ ਕੀਤੀ?
ਹੂੰ
ਵੀ ਉਹ ਤਾਂ ਹੁਣ ਹਰ ਤਰ੍ਹਾਂ ਦੀਆਂ ਰਿਪੋਰਟਾਂ ਹੁੰਦੀਆਂ ਨੇ ਜੀ, ਕੋਈ ਐਂ ਤਾਂ ਹੈ ਨਹੀਂ ਵੀ ਇੱਕ ਰਾਤ ਦੇ ਵਿੱਚ ਆਪਣੇ ਲਈ ਰਿਪੋਰਟ ਆ ਗਈ ਵੀ ਫਲਾਣਾ ਗੈਂਗਸਟਰ ਭਜਾਤਾ, ਵੀ ਧਮਕੇ ਗੈਂਗਸਟਰ ਨੂੰ ਤੁਸੀਂ ਕਿਸੇ ਦੇ ਘਰੇ ਲੁਕੋਤਾ ਪੁਲਿਸ ਨੇ, ਇਸ ਤਰ੍ਹਾਂ ਦਾ ਤਾਂ ਕੁਝ ਨਹੀਂ ਹੋਇਆ ਨਾ ਜੀ।
ਜੀ। ਜੀ।
ਇਹ ਤਾਂ ਹੁਣ ਐਸਐਸਪੀ ਸਾਹਿਬ ਇਲੈਕਸ਼ਨਾਂ ਤੋਂ ਪਹਿਲਾਂ ਵੀ ਲੱਗੇ ਹੋਏ ਸੀਗੇ, ਇਲੈਕਸ਼ਨਾਂ ਤੋਂ ਬਾਅਦ ਵੀ ਇਹੀ ਸੀਗੇ।
ਹੂੰ ਜੀ।
ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਵੀ ਇਹ ਜਿਹੜਾ ਕਾਰਵਾਈ ਹੋਈ ਹੈ ਵੀ ਇਹ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਹੀ ਕਿਉਂ ਹੋਈ ਹੈ?
ਹੂੰ
ਪਹਿਲੀ ਗੱਲ ਵੀ ਕੀ ਸਰਕਾਰ ਇਲੈਕਸ਼ਨ ਕੋਡ ਹਟਣ ਦੀ ਉਡੀਕ ਕਰ ਰਹੀ ਸੀ, ਜਾਂ ਕੋਈ ਕਿਤੇ ਐਸਐਸਪੀ ਸਾਹਿਬ ਤੇ ਕਿਸੇ ਤਰੀਕੇ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਾਇਆ ਜਾ ਰਿਹਾ ਸੀਗਾ ਵੀ ਤੁਸੀਂ ਆਹ ਕੰਮ ਕਰੋ, ਵੀ ਜੇ ਤੁਸੀਂ ਇੰਨੀ ਦੇਰ ਚ ਆਹ ਕੰਮ ਨਾ ਕੀਤਾ ਵੀ ਫਿਰ ਅਸੀਂ ਆਹ ਕਰ ਦਿਆਂਗੇ।
ਜੀ। ਜੀ। ਜੀ।
ਜਨਰਲੀ ਬਾਕੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਉਸ ਲੜਕੀ ਨੂੰ ਅਰੈਸਟ ਕਰਨ ਦੀ ਗੱਲ ਚੱਲ ਰਹੀ ਸੀਗੀ, ਪੁਲਿਸ ਲਵੇ ਜਸਵੀਰ ਜੀ ਬੜਾ ਤੰਤਰ ਹੁੰਦਾ ਹੈ।
ਹੂੰ ਜੀ।
ਮੈਨੂੰ ਹਜੇ ਵੀ ਮੈਂ ਕਨਵਿੰਸ ਨਹੀਂ ਹੈਗਾ ਵੀ ਐਸਐਸਪੀ ਸਾਹਿਬ ਨੇ ਉਸ ਲੜਕੀ ਨੂੰ ਅਰੈਸਟ ਕਰਨ 'ਚ ਕੋਈ ਢਿੱਲ ਵਰਤੀ ਹੋਊਗੀ ਜਾਂ ਵੀ ਕੋਈ ਉਹਨਾਂ ਨੇ ਡੈਲੀਬਰੇਟਲੀ ਉਹਨੂੰ ਭਜਾਇਆ ਹੋਊਗਾ, ਕਿਉਂਕਿ ਉਹ ਲੜਕੀ ਕੌਣ ਹੈ ਜੀ?
ਹੂੰ ਜੀ।
ਉਹ ਤਾਂ ਇੱਕ ਅਕਾਲੀ ਦਲ ਦੇ ਕੈਂਡੀਡੇਟ ਦੀ ਬੇਟੀ ਹੈ, ਨਾ ਤਾਂ ਕੋਈ ਪੋਲੀਟੀਕਲ ਫਿਗਰ ਹੈ ਉਹ ਵੱਡੀ ਵੀ ਜਿਹਨੂੰ।
ਹੂੰ ਬਿਲਕੁਲ। ਨਹੀਂ, ਪਰ ਪਰ ਇੱਥੇ ਇੱਕ ਚੀਜ਼ ਆ, ਜੇ ਤੁਸੀਂ ਇਹਨਾਂ ਚੋਣਾਂ ਨੂੰ ਧਿਆਨ ਨਾਲ ਵਾਚਿਆ ਹੋਏਗਾ, ਜਿੰਨਾ ਕੁ ਮੈਂ ਵਾਚਿਆ, ਸੁਖਵਿੰਦਰ ਕੌਰ ਰੰਧਾਵਾ ਜਿਹੜੀ ਕੈਂਡੀਡੇਟ ਸੀ ਸ਼ਾਇਦ ਇੰਨੀ ਐਕਟਿਵ ਹੈ ਨਹੀਂ ਸੀਗੀ ਜਿੰਨੀ ਕੰਚਨਪ੍ਰੀਤ ਕੌਰ ਐਕਟਿਵ ਸੀਗੀ, ਜਿੰਨੀ ਸ਼ਿੱਦਤ ਨਾਲ ਉਹ ਅੱਗੇ ਜਾਂਦੀ।
ਜੀ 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 ਜੀ
ਔਰ ਜੋ ਉਹਦਾ ਸਟਾਈਲ ਹੈ, ਜੋ ਉਹਦਾ ਔਰਾ ਬਣਦਾ ਸੀ ਨਾ, ਕਈ ਵਾਰੀ ਹੁੰਦਾ ਨਾ ਜਿੱਦਾਂ ਰਾਜਾ ਵੜਿੰਗ ਦੇ ਔਰੇ ਨਾਲੋਂ ਕਿਤੇ ਵੱਡਾ ਔਰਾ ਅੰਮ੍ਰਿਤਾ ਵੜਿੰਗ ਦਾ, ਉਹ ਉਹ ਚੀਜ਼ਾਂ ਜਿਹੜੀਆਂ ਹੁਣ ਹਨਾ, ਹੁਣ ਤਾਂ ਚਲੋ ਘਟ ਗਿਆ, ਪਰ ਇਹ ਇਦਾਂ ਹੀ ਚੋਣਾਂ ਦੇ ਵਿੱਚ ਆਪਾਂ ਇਹ ਵੀ ਦੇਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਘਰ ਵਾਲੀ ਜਦੋਂ ਬੋਲਦੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹ ਪ੍ਰਭਾਵ ਪਾਉਂਦੀ ਹੈ, ਉਹਨੂੰ ਸੁਣਦੇ ਆ ਲੋਕ।
ਜੀ ਜੀ ਉਹ ਤਾਂ ਹੁਣ ਹੋਰ ਘਟ ਗਿਆ ਜੀ। ਜੀ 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 ਉਹਨੂੰ ਸੁਣਦੇ ਆ ਲੋਕ।
ਸੋ ਇਹ ਚੀਜ਼ਾਂ ਧਿਆਨ ਮੰਗਦੀਆਂ ਨੇ ਕਿ ਉਹਦਾ ਔਰਾ ਬਣਿਆ, ਉਹ ਔਰੇ ਤੋਂ ਕਿਤੇ ਥੋੜਾ ਬਹੁਤਾ ਲੱਗਦਾ ਹੋਏਗਾ ਕਿ ਨਹੀਂ ਚੀਜ਼ਾਂ ਹੈਗੀਆਂ। ਔਰ ਉਹ ਕੁੜੀ ਲੜਦੀ ਵੀ ਰਹੀ ਆ ਚੋਣਾਂ ਦੇ ਦਰਮਿਆਨ ਵੀ ਕਿ ਤੁਸੀਂ ਇੱਥੇ ਪੁਲਿਸ ਦੀਆਂ ਗੱਡੀਆਂ ਲਾਤੀਆਂ, ਆ ਸਾਡਾ ਬੰਦਾ ਚੱਕਣ ਲੱਗੇ ਹੋ, ਵੀਡੀਓ ਬਣਾ ਬਣਾ ਕੇ ਲਗਾਤਾਰ, ਉਹ ਸਰਕਾਰ ਦੀ ਇਮੇਜ ਡੈਮੇਜ ਹੁੰਦੀ ਉਹਦੇ ਨਾਲ।
ਜੀ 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 ਇਹਦੇ ਨਾਲ ਨਾ ਜਸਵੀਰ ਜੀ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਵੀ ਉਸ ਲੜਕੀ ਨੂੰ ਤਾਂ ਟਾਰਗੇਟ ਕੀਤਾ ਗਿਆ ਵੀ ਉਹ ਫਰੰਟਲ ਫੋਰਸ ਸੀ ਸੁਖਵਿੰਦਰ ਕੌਰ ਦੀ, ਇਹਦੇ ਤੋਂ ਨਾ ਇਨਟੋਲਰੈਂਸ ਦਿੰਦੀ ਹੈ ਜਿਹੜੀ ਸਾਡੇ ਸਮਾਜ ਦੇ ਵਿੱਚ ਇੱਕ ਸਹਿਣਸ਼ੀਲਤਾ ਦਾ ਲੈਵਲ ਕਿਸ ਲੈਵਲ ਤੇ ਚਲਾ ਗਿਆ।
ਜੀ। ਹੂੰ ਜੀ।
ਤੁਸੀਂ ਦੇਖੋ, ਸਰਕਾਰ ਨੇ ਹਰ ਤਰ੍ਹਾਂ ਦਾ ਧੱਕਾ ਕੀਤਾ, ਜਿਸ ਤਰ੍ਹਾਂ ਦੇ ਦੋਸ਼ ਸਰਕਾਰ ਤੇ ਲੱਗੇ, ਆਪੋਜੀਸ਼ਨ ਪਾਰਟੀਆਂ ਨੇ ਸਾਰੀਆਂ ਨੇ ਐਲੀਗੇਸ਼ਨ ਲਾਏ ਵੀ ਸਾਡੇ ਬੰਦੇ ਇੱਧਰ ਉੱਧਰ ਕਰਤੇ ਜੀ ਇਹਨਾਂ ਨੇ, ਉਸ ਦੇ ਬਾਵਜੂਦ ਵੀ ਸਰਕਾਰ ਇਲੈਕਸ਼ਨ ਜਿੱਤ ਗਈ।
ਹੂੰ ਜੀ ਜੀ
ਚਲੋ ਵੋਟਰਸ ਵੱਲੋਂ ਵੋਟਰ ਕਨਵਿੰਸ ਹੋ ਗਏ ਵੀ ਅਸੀਂ ਕੰਮ ਕਰਾਉਣੇ ਨੇ ਇੱਕ ਸਾਲ ਜੀ, ਵੋਟਰਾਂ ਨੇ ਵੋਟ ਪਾਤੀ।
ਜੀ ਬਿਲਕੁਲ।
ਪਰ ਤੁਸੀਂ ਇਹਦੇ 'ਚ ਨਾ ਇਨਟੋਲਰੈਂਸ ਦਾ ਲੈਵਲ ਦੇਖੋ ਵੀ ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਸਰਕਾਰ ਨੂੰ ਇਹ ਲੱਗਦਾ ਹੈ ਵੀ ਅਸੀਂ ਉਸ ਪਰਿਵਾਰ ਨੂੰ ਟਾਰਗੇਟ ਕਰਨਾ ਹੈ, ਵੀ ਇਹ ਇਸ ਲੈਵਲ ਤੇ ਸਾਡੀ ਜਿਹੜੀ ਅਸਹਿਣਸ਼ੀਲਤਾ ਹੈ ਉਹ ਪਹੁੰਚ ਚੁੱਕੀ ਹੈ ਵੀ ਅਸੀਂ ਜਿੱਤਣ ਤੋਂ ਬਾਅਦ ਵੀ ਵੀ ਜੇਕਰ ਜੇ ਇਹਦੇ 'ਚ ਸੱਚਾਈ ਹੈਗੀ ਹੈ ਵੀ ਉਸ ਲੜਕੀ ਨੂੰ ਰੁਪੋਸ਼ ਹੋਣਾ ਪਿਆ, ਕਿਉਂਕਿ ਹਜੇ ਆਫੀਸ਼ੀਅਲੀ ਮੈਨੂੰ ਲੱਗਦਾ ਕੋਈ ਰੇਡ ਰੂਡ ਬਾਰੇ ਆਪਣੇ ਲਈ ਇਨਫੋਰਮੇਸ਼ਨ ਆਈ ਨਹੀਂ, ਹਜੇ ਆਪਾਂ ਸੋਰਸਸ ਦੇ ਮੁਤਾਬਕ ਹੀ ਗੱਲਾਂ ਕਰ ਰਹੇ ਹਾਂ।
ਹੂੰ ਜੀ ਹੂੰ ਹੂੰ ਜੀ ਜੀ ਬਿਲਕੁਲ। ਹੂੰ ਹੂੰ
ਤੇ ਇਹਦੇ ਤੋਂ ਇਹ ਬੜਾ ਖਤਰਨਾਕ ਰੁਝਾਨ ਹੈ ਜੀ।
ਜੀ
ਜੇਕਰ ਤੁਸੀਂ ਆਪਾਂ ਇਹ ਕਹਿ ਦਿੰਦੇ ਹਾਂ ਵੀ ਚਲੋ ਪੋਲੀਟੀਕਲ ਰੈਲੀ ਦੇ ਵਿੱਚ ਕਿਸੇ ਮੀਟਿੰਗ ਦੇ ਵਿੱਚ ਵੀ ਕਿਸੇ ਲੀਡਰ ਦੀ ਕਿਸੇ ਨੇ ਬੇਇੱਜ਼ਤੀ ਕਰਤੀ, ਉੱਥੇ ਜਿਹੜੇ ਰਿਐਕਸ਼ਨ ਆਉਂਦੇ ਨੇ ਨਾ ਜੀ ਲੀਡਰਾਂ ਦੇ, ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ ਵੀ ਇੱਕ ਲੀਡਰ ਨੇ ਥੱਪੜ ਮਾਰਿਆ ਸੀ ਕਿਸੇ ਮੁੰਡੇ ਦੇ, ਉਹਦੀ ਸਟੇਜ ਤੇ ਚੜ੍ਹ ਕੇ ਕੁਐਸਚਨ ਕਰਨ ਲੱਗ ਗਿਆ ਸੀਗਾ, ਹਾਲਾਂਕਿ ਉਹ ਵੀ ਮਾੜਾ ਸੀ, ਪਰ ਉਹ ਨਾ ਇਨਸਟੈਂਟ ਬਿਹੇਵੀਅਰ ਹੁੰਦਾ ਹੈ, ਉਹ ਬੜਾ ਸਿਮਲਟੇਨੀਅਸ ਹੁੰਦਾ ਵੀ ਤੁਸੀਂ ਕੁਝ ਕਿਹਾ, ਉਧਰੋਂ ਉਹਦਾ ਕੋਈ ਰਿਐਕਸ਼ਨ ਆ ਗਿਆ ਜੀ ਉਸੇ ਟਾਈਮ।
ਜੀ ਹੂੰ ਜੀ ਹੂੰ
ਬਟ ਇਸ ਤਰੀਕੇ ਦੀ ਇੰਟੋਲਰੈਂਸ ਤੁਸੀਂ ਪਲਾਨਡ ਕਰਕੇ ਜਦੋਂ ਕੁਝ ਕਰਦੇ ਹੋ ਤਾਂ ਫਿਰ ਉਹ ਚੀਜ਼ਾਂ ਬੈਕਫਾਇਰ ਕਰਨੀ ਕਰਨੀਆਂ ਨੇ ਜੀ ਫਿਊਚਰ ਦੇ ਵਿੱਚ ਵੀ।
ਅੱਛਾ, ਇਹ ਇਹ ਵੀ ਬੜੀ ਦਿਲਚਸਪ ਗੱਲ ਹੈ। ਹੁਣ ਇਹ ਇਹ ਗੱਲ ਕਰਕੇ ਆਪਾਂ ਥੋੜਾ ਜਿਹਾ ਅੱਗੇ ਵਧਣਾ ਕਿ ਇੱਥੇ ਜਿਹੜਾ ਮਨਿੰਦਰ ਨੂੰ ਕਿਹਾ ਜਾਂਦਾ ਜੀ ਆਪਾਂ ਠੀਕ ਨਹੀਂ ਆ ਤੁਹਾਡੀ ਕਾਰਗੁਜ਼ਾਰੀ ਤੋਂ ਸਸਪੈਂਡ ਕਰਦੇ ਆ, ਚੋਣਾਂ ਦੇ ਦਰਮਿਆਨ ਇਲੈਕਸ਼ਨ ਕਮਿਸ਼ਨ ਦੇ ਕਹਿਣ ਦੇ ਉੱਤੇ ਜਿਹੜਾ ਆ ਓਡੀਸ਼ਾ ਦੀ ਇੱਕ ਆਈਪੀਐਸ ਸ਼ਾਈਨੀ ਐਸ ਜਿਹੜੀ ਆ ਉਹ ਰਿਪੋਰਟ ਦਿੰਦੀ ਹੈ ਕਿ ਐਸਐਸਪੀ ਨੇ ਗਲਤ ਕੀਤਾ, ਪਰਚੇ ਗਲਤ ਹੋਏ। ਡਾਕਟਰ ਗਰੇਵਾਲ ਦੀ ਆਪਾਂ ਗੱਲ ਕਰਦੇ ਹਾਂ, ਉਹ ਸਸਪੈਂਸ਼ਨ ਹੁੰਦੀ ਹੈ ਉਹਨਾਂ ਦੀ।
ਜੀ।
ਬਾਅਦ ਚ ਜਦੋਂ ਇਹਨਾਂ ਦੇ ਏਡੀਜੀਪੀ ਦੀ ਰਾਮ ਸਿੰਘ ਹੋਰਾਂ ਦੀ ਸਿੱਟ ਬਣਾ ਕੇ ਜਾਂਚ ਕਰਵਾਈ ਜਾਂਦੀ ਹੈ ਪੰਜਾਬ ਪੁਲਿਸ ਦੇ ਵੱਲੋਂ, ਉਹ ਕਹਿੰਦੇ ਜੀ ਕਲੀਨ ਚਿੱਟ ਆ, ਸਾਰਾ ਕੁਝ ਠੀਕ ਹੋਇਆ, ਉਹ ਉੱਥੇ ਸਾਰਾ ਕੁਝ ਠੀਕ ਹੋ ਜਾਂਦਾ।
ਨਹੀਂ, ਇਹ ਸਰਕਾਰ ਲਵੇ ਬੜੀ ਪਾਵਰ ਹੁੰਦੀ ਹੈ ਜੀ।
ਹੂੰ
ਇਹਦਾ ਤਾਂ ਮਤਲਬ ਇਹ ਹੋ ਗਿਆ ਨਾ ਵੀ ਜਿਹੜਾ ਬੰਦਾ, ਜਿਹੜਾ ਅਫਸਰ ਸਰਕਾਰ ਦੇ ਮੁਤਾਬਕ ਚੱਲਦਾ ਹੈ, ਆਪਦੀ ਰੂਲ ਬੁੱਕ ਨੂੰ ਇਗਨੋਰ ਕਰਦਾ ਹੈ।
ਜੀ, ਹੂੰ
ਹਾਲਾਂਕਿ ਜ਼ਿਆਦਾਤਰ ਜਿਹੜੇ ਅਫਸਰ ਨੇ ਉਹ ਰੂਲ ਬੁੱਕ ਦੇ ਮੁਤਾਬਕ ਚੱਲਦੇ ਨੇ, ਪਰ ਹੋ ਸਕਦਾ ਐਕਸੈਪਸ਼ਨਸ ਹੋਣ, ਜਿਹੜੇ ਅਫਸਰ ਪੋਲੀਟੀਕਲ ਬੌਸਸ ਦੇ ਪਪਟਸ ਬਣ ਜਾਂਦੇ ਨੇ।
ਜੀ। ਜੀ।
ਇਹਦਾ ਮਤਲਬ ਤਾਂ ਇਹ ਹੋਇਆ ਵੀ ਉਹਨਾਂ ਦੇ ਖਿਲਾਫ ਕੋਈ ਵੀ ਰਿਪੋਰਟ ਆ ਜੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਜਿਹੜੇ ਉਹਨਾਂ ਦੇ ਪੋਲੀਟੀਕਲ ਬੌਸਸ ਨੇ ਉਹਨਾਂ ਨੂੰ ਤਿਆਰ ਬੈਠੇ ਨੇ ਬਚਾਉਣ ਲਈ।
ਜੀ
ਸਰਕਾਰ ਨੂੰ ਇਹ ਚੀਜ਼ਾਂ ਨਾ ਜਸਟੀਫਾਈ ਕਰਨੀਆਂ ਪੈਣਗੀਆਂ, ਕਿਉਂਕਿ ਹੁਣ ਇਲੈਕਸ਼ਨਾਂ ਦੇ ਵਿੱਚ ਜਸਵੀਰ ਜੀ ਕੋਈ ਚਾਰ ਸਾਲ ਨਹੀਂ ਰਹਿ ਗਏ, ਕੋਈ ਤਿੰਨ ਸਾਲ ਨਹੀਂ ਰਹਿ ਗਏ, ਕੋਈ ਦੋ ਸਾਲ ਨਹੀਂ ਰਹਿ ਗਏ।
ਹੂੰ ਬਿਲਕੁਲ, ਹੁਣ ਤਾਂ ਮਹੀਨਿਆਂ ਦਾ ਮਹੀਨਿਆਂ ਦਾ ਸਮਾਂ ਰਹਿ ਗਿਆ।
ਹੁਣ ਤਾਂ ਦੇਖੋ ਜੀ, ਅਗਲੇ ਮਹੀਨੇ ਤੋਂ ਮੈਨੂੰ ਲੱਗਦਾ ਵੀ ਆਪਾਂ ਮਹੀਨੇ ਗਿਣਨ ਲੱਗ ਜਾਂਗੇ।
ਹਾਂ।